ਲੋਕਾਂ ਦਾ ਪੈਸਾ ਹੈ, ਲੋਕਾਂ ਨੂੰ ਫੈਸਿਲਿਟੀਆਂ ਦਿਓ, ਇਹ ਸਾਡੀ ਸੋਚ ਹੈ।
ਜਾਗਦੇ ਰਹੋ।
ਮੈਂ ਪਿੰਡ ਦਾ ਚੌਂਕੀਦਾਰ ਹੈ ਅਤੇ ਪਿੰਡ ਦੀ ਮੇਰੀ ਜ਼ਿੰਮੇਵਾਰੀ ਹੈ ਰਾਖੀ ਰੱਖਣੀ, ਪਹਿਰੇ ਲਾਉਂਦਾ ਏ ਅਤੇ ਆਪਣੀ ਡਿਊਟੀ ਦਿੰਦਾ ਏ। ਧੰਨਵਾਦ ਹੈ ਮੈਂ ਗੌਰਮੈਂਟ ਦਾ ਅਤੇ ਜਿਨ੍ਹਾਂ ਨੇ ਤਨਖਾਹ ਵਧਾਈ ਹੈ।
ਵੀ ਚੌਂਕੀਦਾਰ ਹੋਣ ਕਰਕੇ ਅਸੀਂ ਆਰਾਮ ਨਾਲ ਸੌਂ ਜਾਂਦੇ ਹਾਂ ਅਤੇ ਅਸੀਂ ਹੋਰ ਵੀ ਚੌਂਕੀਦਾਰਾਂ ਦੇ ਜੋ ਕਿ ਫਰਦ ਕਾਗਜ਼ ਉਹਦੇ ਮਿਣਤੀ ਮਣਤੀ ਬਾਰੇ ਵੀ ਉਸ ਕੋਈ ਸੂਚਨਾ ਦੇਣੀ ਹੁੰਦੀ ਆ, ਉਹ ਵੀ ਚੌਂਕੀਦਾਰ ਸਾਡੇ ਪਿੰਡ 'ਚ ਦਿੰਦਾ ਹੈ। ਅਤੇ ਹੋਰ ਵੀ ਜਿਹੜੇ ਕਿ ਪੰਚਾਇਤੀ ਕੰਮ ਦੇ ਵਿੱਚ ਵੀ ਚੌਂਕੀਦਾਰ ਸਾਡਾ ਬਹੁਤ ਸਹਿਯੋਗ ਦਿੰਦਾ ਜੀ। ਅਤੇ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦਾ ਮਾਣ ਭੱਤਾ ਵਧਾਇਆ ਹੈ।
ਹਰੇਕ ਬੰਦਾ ਆਪਣੇ ਘਰ ਬਾਰੇ ਸੋਚਣ ਲੱਗ ਜਾਂਦਾ, ਆਪਣੇ ਘਰ ਬਾਰੇ ਹਰੇਕ ਸੋਚਦਾ ਹੈ, ਪਰ ਬਾਹਰ ਬਾਰੇ, ਆਲੇ ਦੁਆਲੇ ਬਾਰੇ ਸਾਨੂੰ ਸਾਡੇ ਗੁਰੂਆਂ ਨੇ ਦੱਸਿਆ ਕਿ ਦੂਜਿਆਂ ਦੇ ਹੱਕ 'ਚ ਖੜੋ।
ਸਾਫ਼ ਨੀਅਤ ਵਾਲੀ ਸਰਕਾਰ, ਰੰਗਲੇ ਪੰਜਾਬ ਦਾ ਸੁਪਨਾ ਹੋ ਰਿਹਾ ਸਾਕਾਰ।